ਸੂਬੇਦਾਰ ਸ਼ਿਵ ਸਿੰਘ ਦੀ ਕਿਤਾਬ Anoothian Yadan (ਹੱਡ ਬੀਤੀਆਂ) ਦਾ ਤੀਜਾ ਅਧਿਆਇ, ਭਾਗ 2। ਜੰਗਲੀ ਜਾਨਵਰ ਸੇਹ ਦਾ ਸਰਵਨਾਸ਼ ਹੁੰਦਾ ਅੱਖੀਂ ਦੇਖਿਆ। ਬਚਪਨ ਵੇਲੇ ਤਾਂ ਇੱਕ ਦੋਸਤ ਜੋ ਮੇਰਾ ਹਮ ਉਮਰ ਵੀ ਸੀ, ਕਰਤਾਰ ਸਿੰਘ ਨੂੰ ਪਤਾ ਲੱਗਿਆ ਪਿੰਡ ਵਿੱਚ ਤੂਤਾਂ ਵਾਲੇ ਤਿੰਨ ਖੂਹਾਂ ਦੇ ਪਰਲੇ ਪਾਸੇ ਸਿਵਿਆਂ ਦੇ ਕੋਲ ਨੇੜੇ ਹੀ ਮਿੱਟੀ ਦੀ ਲੰਬੀ ਵੱਟ ਦੇ ਉਰਲੇ ਪਾਸੇ ਤੇ ਹੇਠਾਂ ਬਣੇ ਘੁਰਨਿਆਂ ਯਾਨੀ ਖੁੱਡਾਂ ਵਿੱਚ ਰਹਿੰਦੀਆਂ ਬਹੁਤ ਸਾਰੀਆਂ ਸੇਹਾਂ ਨੂੰ ਮਾਰਨ ਵਾਸਤੇ ਕੁਝ ਬੰਦੇ ਆ ਕੇ ਮਾਰ ਰਹੇ ਨੇ। ਕਰਤਾਰ ਸਿੰਘ ਮੈਨੂੰ ਦੱਸ ਕੇ ਉੱਥੇ ਲੈ ਜਾਣ ਵਾਸਤੇ ਆ ਗਿਆ। ਉਸ ਵੇਲੇ ਮੈਂ ਤੇ ਕਰਤਾਰ ਸਿੰਘ ਕਾਰੀ ਬਹੁਤ ਹੀ ਛੋਟੀ ਉਮਰ ਵਿੱਚ ਬੱਚੇ ਹੀ ਸੀ। ਮੈਂ ਤੇ ਕਾਰੀ ਨੇ ਵੱਡੇ ਹੋ ਕੇ ਅੰਮ੍ਰਿਤ ਛਕ ਕੇ ਮੈਂ ਸ਼ਿਬਾ ਤੋਂ ਸ਼ਿਵ ਸਿੰਘ ਤੇ ਉਹ ਕਾਰੀ ਤੋਂ ਕਰਤਾਰ ਸਿੰਘ ਬਣ ਗਿਆ। ਅਸੀਂ ਮਿੱਟੀ ਦੀ ਉਸ ਵੱਟ ਦੇ ਉਰੇ ਹੀ ਪਹੁੰਚੇ ਤਾਂ ਸੇਹਾਂ ਮਾਰਨ ਵਾਲੇ ਸ਼ਿਕਾਰੀ ਸਾਨੂੰ ਦੂਰੋਂ ਹੀ ਕਹਿਣ ਲੱਗੇ, "ਓ ਮੁੰਡਿਓ, ਦੂਰ ਚਲੇ ਜਾਓ।" ਅਸੀਂ ਹੋਰ ਦੂਰ ਜਾ ਕੇ ਦੇਖਦੇ ਹਾਂ, ਕੁਝ ਸ਼ਿਕਾਰੀਆਂ ਕੋਲ ਤਾਂ ਵੱਡੀਆਂ ਡਾਂਗਾਂ ਸੀ ਤੇ ਬਾਕੀਆਂ ਕੋਲ ਲੰਬੀਆਂ ਸੰਨੀਆਂ ਜੋ ਸਰੀਏ ਦੀਆਂ ਬਣੀਆਂ ਹੋਈਆਂ ਸਨ। ਲੋਹੇ ਦੇ ਸਰੀਆਂ ਵਾਲੀਆਂ ਲੰਬੀਆਂ ਸੰਨੀਆਂ ਵਾਲੇ ਸ਼ਿਕਾਰੀ ਆਪਣੀਆਂ ਸੰਨੀਆਂ ਨੂੰ ਵਾਰੋ ਵਾਰੀ ਸੇਹਾਂ ਦੇ ਘੁਰਨ ਖੁੱਡ ਵਿੱਚ ਪਾਉਂਦੇ, ਟੋਹ ਲਾਉਂਦੇ ਤੇ ਅੰਦਰ ਛੁਪੀ ਹੋਈ ਸੇਹ ਨੂੰ ਸੰਨੀ ਵਿੱਚ ਫੜ ਲੈਂਦੇ ਤੇ ਜਦੋਂ ਬਾਹਰ ਖਿੱਚਣ ਵਾਸਤੇ ਹੋਰ ਘੁੱਟਦੇ ਤਾਂ ਘੁੱਟਣ ਦੇ ਦਰਦ ਕਰਕੇ ਸੇਹ ਅੰਦਰ ਹੀ ਚੀਕਾਂ ਮਾਰਦੀ ਨੂੰ ਬਾਹਰ ਖਿੱਚ ਲੈਂਦੇ ਤਾਂ ਬਾਹਰ ਖੜ੍ਹਾ ਡਾਂਗਾਂ ਵਾਲਾ ਸੰਨੀ ਵਿੱਚ ਕਾਬੂ ਕੀਤੀ ਸੇਹ ਦੇ ਉੱਤੋਂ ਡਾਂਗਾਂ ਵਰ੍ਹਾ ਦਿੰਦਾ ਤੇ ਉਹ ਚੀਕਾਂ ਮਾਰਦੀ ਮਾਰਦੀ ਮਾਰੀ ਨਹੀਂ ਜਾਂਦੀ। ਡਾਂਗ ਮਾਰਨ ਨਾਲ ਉਸ ਦੇ ਸਰੀਰ ਦੇ ਤਿੱਖੇ ਤਕਲੇ ਨਿਕਲ ਕੇ ਦੂਰ ਡਿੱਗਦੇ ਸਾਨੂੰ ਦੂਰੋਂ ਦਿਸਦੇ ਸੀ। ਇਸ ਤਰ੍ਹਾਂ ਸ਼ਿਕਾਰੀਆਂ ਨੇ ਸਾਰੀਆਂ ਖੁੱਡਾਂ ਘੁਰਨਿਆਂ ਵਿੱਚੋਂ ਸੇਹਾਂ ਮਾਰ ਕੇ ਬੋਰੀਆਂ ਭਰ ਲਈਆਂ ਸੀ। ਹੋਰ ਵੀ ਨੇੜੇ ਤੇੜੇ ਸਾਰੇ ਘੁਰਨਿਆਂ ਵਿੱਚੋਂ ਸੇਹਾਂ ਮਾਰ ਕੇ ਉਹਨਾਂ ਦਾ ਸਰਵਨਾਸ਼ ਹੀ ਕਰ ਦਿੱਤਾ ਸੀ। ਮਗਰੋਂ ਸੁਣਿਆ ਸੀ ਕਿ ਸੇਹਾਂ ਫਸਲਾਂ ਦਾ ਬਹੁਤ ਨੁਕਸਾਨ ਕਰਦੀਆਂ ਸੀ, ਜਿਸ ਕਰਕੇ ਸ਼ਿਕਾਰੀਆਂ ਨੂੰ ਪਿੰਡ ਵਾਸੀ ਕਿਸਾਨਾਂ ਨੇ ਹੀ ਸੱਦਿਆ ਸੀ। ਜੰਗਲੀ ਜਾਨਵਰ ਸੇਹ ਦੀ ਪਛਾਣ। ਜੰਗਲੀ ਜਾਨਵਰ ਸੇਹ ਨੂੰ ਮੈਂ ਛੋਟੇ ਹੁੰਦੇ ਦੇਖਿਆ ਕਰਕੇ ਪੱਕੀ ਪਛਾਣ ਤਾਂ ਨਹੀਂ ਦੱਸ ਸਕਦਾ, ਪਰ ਜੋ ਕੁਝ ਚੇਤੇ ਵਿੱਚ ਪਤਾ ਹੈ ਇਸ ਤਰ੍ਹਾਂ ਕਿ ਧਰਤੀ ਉੱਪਰ ਮਿੱਟੀ ਦੀ ਢੇਰੀ ਵਿੱਚ ਆਪਣਾ ਘੁਰਨਾ ਬਣਾ ਕੇ ਰਹਿਣ ਵਾਲਾ, ਦੋ ਲੱਤਾਂ ਵਾਲਾ, ਲੰਬੀ ਧੌਣ ਚੁੰਝ ਵਾਲਾ, ਸਰੀਰ ਉੱਪਰ ਗੰਡੇਰਨੇ ਦੀ ਤਰਜ਼ ਤੇ ਸਰੀਰਕ ਸੁਰੱਖਿਆ ਵਾਸਤੇ ਲੱਗੇ ਤਿੱਖੇ ਤਕਲੇ ਜੋ ਸਿਰੇ ਤੋਂ ਕਾਲੇ ਰੰਗ ਦੇ, ਦੋ ਲੱਤਾਂ ਤੇ ਪੈਰ ਦੀਆਂ ਉਂਗਲਾਂ ਬਿਲਕੁਲ ਮਨੁੱਖੀ ਬੱਚਿਆਂ ਵਰਗੀਆਂ ਹੁੰਦੀਆਂ। ਜਦੋਂ ਸੇਹਾਂ ਰੇਤ ਉੱਪਰੋਂ ਦੀ ਲੰਘ ਕੇ ਪੈਰਾਂ ਦੇ ਨਿਸ਼ਾਨ ਪਿੱਛੇ ਛੱਡਦੀਆਂ ਤਾਂ ਮਨੁੱਖੀ ਬੱਚੇ ਲੰਘੇ ਦੀ ਪੈੜ ਦਾ ਭੁਲੇਖਾ ਪੈਂਦਾ। ਹੁਣ ਇਹ ਨਸਲ ਪੰਜਾਬ ਵਿੱਚ ਸ਼ਾਇਦ ਨਾ ਹੋਵੇ, ਪਰ ਦੂਰ ਦੁਰਾਡੇ ਜਾਂ ਚਿੜੀਆ ਘਰਾਂ ਵਿੱਚ ਹੀ ਹੋਵੇਗੀ। ਹਰੀ ਕ੍ਰਾਂਤੀ ਨੇ ਵੀ ਜੰਗਲੀ ਜਾਨਵਰਾਂ ਦੇ ਸਰਵਨਾਸ਼ ਵਿੱਚ ਹਿੱਸਾ ਪਾਇਆ। ਜਦੋਂ ਵਿਕਾਸ ਹੁੰਦਾ ਹੈ ਤਾਂ ਬਗੈਰ ਬੁਲਾਏ ਵਿਨਾਸ਼ ਵੀ ਨਾਲ ਆਪ ਹੀ ਆ ਜਾਂਦਾ ਹੈ। ਪੰਜਾਬ ਸਰਕਾਰ ਨੇ 1962-63 ਈਸਵੀ ਨੂੰ ਸਰਵੇ ਕਰਾ ਕੇ ਮੁਰੱਬੇਬੰਦੀ ਕਰਾ ਦਿੱਤੀ ਸੀ। ਕਿਸਾਨਾਂ ਦੀਆਂ ਦੂਰ-ਦੂਰ ਜ਼ਮੀਨਾਂ ਦੀਆਂ ਸਾਰੀਆਂ ਟੁਕੜੀਆਂ ਨੂੰ ਇੱਕ ਥਾਂ ਤੇ ਇਕੱਠਾ ਕਰ ਦਿੱਤਾ ਸੀ ਤਾਂ ਕਿਸਾਨਾਂ ਨੇ ਨਵੇਂ ਵੱਡੇ ਬਣੇ ਜ਼ਮੀਨੀ ਟੁਕੜੇ ਨੂੰ ਸੰਵਾਰਨ ਤੇ ਪੱਧਰਾ ਕਰਨ ਵਾਸਤੇ ਆਪਣੇ ਘੇਰੇ ਵਿੱਚ ਆਏ ਬੂਝਿਆਂ, ਝਾੜੀਆਂ, ਮਲ੍ਹਿਆਂ, ਬੇਰੀਆਂ ਨੂੰ ਜੜ੍ਹੋਂ ਪੁੱਟ ਦਿੱਤਾ।
ਬਲਡੋਜ਼ਰਾਂ, ਟਰੈਕਟਰਾਂ ਨਾਲ ਜ਼ਮੀਨ ਵਿੱਚ ਡੂੰਘੇ ਟੋਏ ਕੱਢ-ਕੱਢ ਕੇ ਚੰਗੀ ਮਿੱਟੀ ਬਾਹਰ ਕੱਢ, ਟੋਇਆਂ ਨੂੰ ਧੋੜਿਆਂ ਟਿੱਬਿਆਂ ਵਾਲੀ ਮਿੱਟੀ ਨਾਲ ਭਰ ਕੇ ਉੱਪਰ ਚੰਗੀ ਮਿੱਟੀ ਪਾ ਕੇ ਲੇਵਲ ਪੱਖੋਂ ਪੱਧਰਾ ਕਰ ਦਿੱਤਾ। ਪੱਧਰਾ ਕਰਕੇ ਖੇਤਾਂ ਵਿੱਚ ਬਿਜਲੀ ਦੇ ਕਨੈਕਸ਼ਨ ਲੈ ਕੇ ਮੋਟਰਾਂ ਲੱਗ ਗਈਆਂ ਤੇ ਕਈ ਕਿਸਾਨਾਂ ਨੇ ਉੱਥੇ ਫਾਰਮ ਹਾਊਸ ਬਣਾ ਰਿਹਾਇਸ਼ ਵੀ ਉੱਥੇ ਕਰ ਲਈ ਸੀ। ਜੜ੍ਹਾਂ ਤੋਂ ਪੁੱਟੇ ਗਏ ਕੰਡਿਆਲੇ ਤੇ ਨੀਵੇਂ ਰਹਿਣ ਵਾਲੇ ਮਲ੍ਹੇ, ਝਾੜੀਆਂ, ਬੇਰੀਆਂ, ਬੂਝੇ, ਜਿੱਥੇ ਛੋਟੇ-ਛੋਟੇ ਜੰਗਲੀ ਜੀਵਾਂ ਤੇ ਪੰਛੀਆਂ ਨੂੰ ਮਨੁੱਖੀ ਸ਼ਿਕਾਰੀਆਂ ਤੇ ਵੱਡੇ ਮਾਸਾਹਾਰੀ ਜਾਨਵਰਾਂ ਤੇ ਵੱਡੇ ਪੰਛੀਆਂ ਤੋਂ ਜਾਨ ਬਚਾਉਣ ਵਾਸਤੇ ਸੁਰੱਖਿਆ ਪ੍ਰਦਾਨ ਕਰਦੇ ਸਨ, ਨਾਲ ਹੀ ਰਾਤ ਵੇਲੇ ਰੈਣ ਬਸੇਰਾ ਵੀ ਬਖਸ਼ ਦਿੰਦੇ ਸੀ, ਜਿਸ ਕਰਕੇ ਛੋਟੇ ਜੀਵਾਂ ਤੇ ਪੰਛੀਆਂ ਦੀ ਗਿਣਤੀ ਨਹੀਂ ਘਟਦੀ ਸੀ। ਜੇ ਥੋੜ੍ਹੀ ਬਹੁਤ ਗਿਣਤੀ ਘਟਦੀ ਵੀ ਸੀ ਤਾਂ ਕੰਡਿਆਲੇ ਤੇ ਨੀਵੇਂ ਰੁੱਖਾਂ ਵਿੱਚ ਬਣੇ ਸੁਰੱਖਿਅਤ ਘੁਰਨੇ ਤੇ ਆਲ੍ਹਣਿਆਂ ਵਿੱਚ ਦਿੱਤੇ ਆਂਡੇ ਤੇ ਬੱਚੇ ਘਟਦੀ ਗਿਣਤੀ ਨੂੰ ਫਿਰ ਪੂਰੀ ਕਰਦੇ ਸੀ। ਮਿੱਟੀ ਦੀਆਂ ਬਣੀਆਂ ਵੱਟਾਂ ਯਾਨੀ ਢੇਰ, ਧੋੜੇ ਤੇ ਟਿੱਬੇ ਪੱਧਰੇ ਹੋ ਜਾਣ ਕਰਕੇ ਧੋੜਿਆਂ ਵਿੱਚ ਘੁਰਨੇ ਤੇ ਖੁੱਡਾਂ ਬਣਾ ਕੇ ਰਹਿਣ ਵਾਲੇ ਜੰਗਲੀ ਜੀਵ ਸਹੇ, ਕਿਰਲੀਆਂ, ਕੰਡੇਰਨ ਤੇ ਬੀਜੀਆਂ ਹੋਈਆਂ ਫਸਲਾਂ ਤੇ ਹੁੰਦੇ ਜ਼ਹਿਰੀਲੀ ਜ਼ਹਿਰਾਂ ਦੇ ਸਪਰੇਅ ਨੇ ਹਵਾ ਤੇ ਖੇਤਾਂ ਵਿੱਚ ਪਾਣੀ ਨੂੰ ਜ਼ਹਿਰੀਲਾ ਕਰਕੇ ਫਸਲਾਂ ਵਿੱਚ ਲੁੱਕ ਕੇ ਦਿਨ ਕੱਟਣ ਵਾਲੇ ਜੰਗਲੀ ਜਾਨਵਰਾਂ ਤੇ ਪੰਛੀਆਂ ਨੂੰ ਜ਼ਿੰਦਾ ਰਹਿਣਾ ਮੁਹਾਲ ਕਰ ਦਿੱਤਾ ਸੀ। ਛੁਪ ਕੇ ਹਨੇਰੇ ਵਿੱਚ ਰਹਿਣ ਵਾਲੇ ਜੀਵਾਂ ਤੇ ਪੰਛੀਆਂ ਨੂੰ ਰਾਤ ਵੇਲੇ ਫਾਰਮ ਹਾਊਸਾਂ ਤੇ ਟਿਊਬਵੈੱਲਾਂ ਉੱਪਰ ਜਗ ਰਹੇ ਵੱਡੇ ਵੱਡੇ ਲਾਟੂਆਂ ਦੀ ਦੂਰ ਤੱਕ ਜਾਂਦੀ ਲੋਅ, ਟਰੈਕਟਰਾਂ ਤੇ ਲੱਗੇ ਡੈਕਾਂ ਦੇ ਗੀਤਾਂ ਦੀ ਬਹੁਤ ਉੱਚੀ ਕੰਨ ਪਾੜਵੀਂ ਆਵਾਜ਼, ਦੀਵਾਲੀ, ਲੋਹੜੀ, ਵਿਆਹ ਸ਼ਾਦੀਆਂ ਵੇਲੇ ਪਟਾਕਿਆਂ ਦੀ ਉੱਚੀ ਆਵਾਜ਼ ਤੇ ਸ਼ੋਰਗੁਲ ਨੇ ਪਹਿਲੋਂ ਹੀ ਬਹੁਤ ਮੁਸ਼ਕਲਾਂ ਵਿੱਚ ਜ਼ਿੰਦਗੀ ਦੇ ਦਿਨ ਕੱਟ ਰਹੇ ਵਿਚਾਰੇ ਜੀਵਾਂ ਨੂੰ ਰੱਜ ਕੇ ਦੁਖੀ ਕਰਕੇ ਦਿਨ ਵੇਲੇ ਸਿਖਰਲੇ ਦੁਪਹਿਰੇ ਚਮਕਦੇ ਤਾਰੇ ਦਿਖਾ ਦਿੱਤੇ ਸਨ। ਰਹਿੰਦੀ ਖੂੰਹਦੀ ਕਸਰ ਕੰਬਾਈਨਾਂ ਵਾਲਿਆਂ ਨੇ ਲਾਲਚ ਵਸ ਹੋ ਰਾਤ ਵੇਲੇ ਫਸਲਾਂ ਵਿੱਚ ਰਾਤ ਕੱਟ ਰਹੇ ਜੀਵਾਂ ਨੂੰ ਕੰਬਾਈਨਾਂ ਨੇ ਫਸਲਾਂ ਦੇ ਨਾਲ ਜਿਉਂਦਿਆਂ ਨੂੰ ਕਾਬੂ ਕਰਨ ਮਗਰੋਂ ਰੂੰ ਵਾਂਗ ਪਿੰਜ ਕੇ ਤੂੜੀ ਬਣਾ ਕੇ ਨਾਨਕੇ ਵੀ ਚੇਤੇ ਕਰਾ ਦਿੱਤੇ, ਜਿਸ ਕਰਕੇ ਧਰਤੀ ਤੇ ਕੁਦਰਤੀ ਜੀਵ ਸੰਤੁਲਨ ਪ੍ਰਭਾਵਿਤ ਹੋ ਗਿਆ। ਛੱਪੜਾਂ ਵਿੱਚ ਪੁਰਾਣੇ ਸਮੇਂ ਸਾਫ਼ ਪਾਣੀ ਹੋਣ ਕਰਕੇ ਲੋਕ ਉਹਨਾਂ ਵਿੱਚ ਹੀ ਨਹਾ ਲੈਂਦੇ ਸੀ ਤੇ ਪਸ਼ੂਆਂ ਨੂੰ ਵੀ ਪਾਣੀ ਵੀ ਪਿਲਾਇਆ ਜਾਂਦਾ ਸੀ। ਸਾਫ਼ ਪਾਣੀ ਹੋਣ ਕਰਕੇ ਕੱਛੂ ਕੁੰਮੇ ਵੀ ਨਜ਼ਰ ਆਉਂਦੇ ਸੀ। ਉਹਨਾਂ ਦਾ ਪਾਣੀ ਜ਼ਹਿਰੀਲਾ ਹੋਣ ਕਰਕੇ ਹੁਣ ਉਹ ਵੀ ਖਤਮ ਹੀ ਹੋ ਗਏ ਨੇ। ਟਰੈਕਟਰਾਂ ਤੇ ਜ਼ਮੀਨ ਪੱਧਰੀ ਕਰਨ ਵੇਲੇ ਜਿੱਥੇ ਰੇਤ ਦੇ ਟਿੱਬੇ ਚੁੱਕ ਦਿੱਤੇ, ਉੱਥੇ ਚੀਚ ਵਹੁਟੀਆਂ, ਕਿਰਲੀਆਂ, ਦਿਬਕਾਹੀ ਖੱਪਰਾ, ਇੱਟ ਸਿੱਟ ਦੀ ਹੋਂਦ ਖਤਮ ਕਰ ਦਿੱਤੀ। ਇਸ ਤੋਂ ਪਹਿਲਾਂ ਜੰਗਲੀ ਕੰਡਿਆਲੀ ਬੂਟੀ, ਪੋਹਲੀ, ਭੂਕੀ, ਅੱਕ, ਚਿੱਬੜ, ਤੁੰਬੇ ਆਪ ਹੀ ਫਸਲੀ ਚੱਕਰ ਬਦਲਣ ਨਾਲ ਹੋਂਦ ਖਤਮ ਕਰ ਗਏ ਨੇ। ਇਹਨਾਂ ਹੋਂਦ ਖਤਮ ਹੋਣ ਵਾਲੇ ਜੰਗਲੀ ਜੀਵਾਂ, ਪੰਛੀਆਂ, ਰੁੱਖਾਂ, ਜੰਗਲੀ ਜੜੀ ਬੂਟੀਆਂ ਵਿੱਚ ਹੋਂਦ ਖਤਮ ਹੋਣ ਤੋਂ ਪਹਿਲਾਂ ਉਸ ਵੇਲੇ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਜਿਵੇਂ ਸੱਚਮੁੱਚ ਕੁਦਰਤ ਵੀ ਸਾਡੇ ਨਾਲ ਹੀ ਵਿਚਰ ਰਹੀ ਹੋਵੇ। ਜਿੱਧਰ ਦੇਖੋ ਕੁਦਰਤ ਹੀ ਕੁਦਰਤ ਨਜ਼ਰ ਆਉਂਦੀ ਸੀ। ਉਸ ਵੇਲੇ ਦੁੱਖ ਤਕਲੀਫਾਂ, ਰੋਗ ਬਿਮਾਰੀਆਂ ਬਹੁਤ ਹੀ ਘੱਟ ਸੀ। ਦਵਾਈਆਂ ਦੀ ਲੋੜ ਹੀ ਨਹੀਂ ਪੈਂਦੀ ਸੀ। ਦੇਸੀ ਹਕੀਮ ਦੀ ਪੁੜੀ ਹੀ ਸਭ ਰੋਗਾਂ ਦੀ ਸਾਂਝੀ ਦਵਾ ਹੁੰਦੀ ਸੀ ਜਾਂ ਘਰੇਲੂ ਇਲਾਜ, ਕਾੜ੍ਹਾ, ਬਨਕਸ਼ਾ, ਜਵੈਣ, ਗੁਲਕੰਦ ਨਾਲ ਸਾਰੇ ਦੁੱਖਾਂ ਨੂੰ ਆਰਾਮ ਹੀ ਆ ਜਾਂਦਾ ਸੀ। ਪਰ ਹੁਣ ਅਸੀਂ ਵੱਡੇ ਰੋਗਾਂ ਦੀ ਪਕੜ ਵਿੱਚ ਆ ਗਏ ਹੋਣ ਕਰਕੇ ਜੇ ਦਵਾਈਆਂ ਤਰੱਕੀ ਕਰ ਗਈਆਂ ਨੇ, ਉਸ ਦੇ ਬਦਲੇ ਰੋਗ ਵੀ ਤਰੱਕੀ ਕਰਕੇ ਲਾਇਲਾਜ ਹੋ ਗਏ ਨੇ।
ਸਮੇਂ ਨੇ ਤੇਜ਼ੀ ਨਾਲ, ਪਤਾ ਹੀ ਹੈ, ਅੱਗੇ ਹੀ ਵਧਣਾ ਤੇ ਪਿੱਛੇ ਨਹੀਂ ਮੁੜਨਾ। ਆਉਣ ਵਾਲੇ ਸੰਭਾਵੀ ਸਮੇਂ ਵਿੱਚ ਹੋਰ ਕੀ ਕੀ ਤਬਦੀਲੀਆਂ ਆਉਣੀਆਂ ਨੇ, ਕੀ ਕੀ ਲੋਪ ਹੋਣਾ, ਕਿਹੜੀ ਨਸਲ ਸਰਵਨਾਸ਼ ਦੇ ਘੇਰੇ ਵਿੱਚ ਆ ਜਾਵੇਗੀ, ਕੀ ਕੀ ਵਿਕਾਸ ਹੋਵੇਗਾ ਤੇ ਕੀ ਕੀ ਵਿਨਾਸ਼, ਇਸ ਬਾਰੇ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹਨਾਂ ਵੰਗਾਰਾਂ ਦਾ ਸਾਨੂੰ ਡਟ ਕੇ ਸਾਹਮਣਾ ਕਰਨ ਵਾਸਤੇ ਤਿਆਰ ਹੋਣ ਦੀ ਲੋੜ ਹੈ। ਤਬਦੀਲੀਆਂ ਕੁਦਰਤ ਦਾ ਨਿਯਮ ਤੇ ਵਰਤਾਰਾ ਹੈ। ਮੌਸਮ ਤੇ ਪਵਨ ਪਾਣੀ ਵਿੱਚ ਤਬਦੀਲੀਆਂ। ਜਦੋਂ ਤੋਂ ਇਹ ਧਰਤੀ ਹੋਂਦ ਵਿੱਚ ਆਈ ਹੈ, ਤਬਦੀਲੀਆਂ ਵੀ ਆਉਣੀਆਂ ਵੀ ਉਸੇ ਦਿਨ ਤੋਂ ਹੀ ਸ਼ੁਰੂ ਹੋ ਗਈਆਂ ਹੋਣਗੀਆਂ। ਇਸ ਗੱਲ ਦਾ ਸਹੀ ਹੋਣ ਬਾਰੇ ਪਤਾ ਲੈਣ ਵਾਸਤੇ ਥੋੜ੍ਹੀ ਖੋਜ ਦੀ ਜ਼ਰੂਰਤ ਹੈ। ਜੇ ਮੌਜੂਦਾ ਅਤੇ ਬੀਤ ਚੁੱਕੇ ਸਮੇਂ ਵੇਲੇ ਚੱਲ ਰਹੇ ਤੇ ਚੱਲ ਚੁੱਕੇ ਅੱਖੀਂ ਦੇਖੇ ਤੇ ਹੰਢਾਏ ਕੁਦਰਤੀ ਘਟਨਾਕ੍ਰਮ ਬਾਰੇ ਸੋਚੀਏ ਤੇ ਤੁਲਨਾ ਕਰੀਏ ਤਾਂ ਕਾਫੀ ਕਾਰਨ ਨਜ਼ਰ ਆਉਂਦੇ ਨੇ। ਦਿਮਾਗ ਵਿੱਚ ਸੰਭਾਲ ਕੇ ਰੱਖੀਆਂ Anoothian Yadan ਮੁਤਾਬਕ ਸਭ ਤੋਂ ਪਹਿਲਾਂ ਕਾਲੀ ਬੋਲੀ ਹਨੇਰੀ ਬਾਰੇ ਗੱਲ ਕਰਨੀ ਸ਼ੁਰੂ ਕਰਦੇ ਹਾਂ। ਕਾਲੀ ਬੋਲੀ ਹਨੇਰੀ, ਜਿਵੇਂ ਇਸ ਤਿੰਨ ਸ਼ਬਦੀ ਨਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਐਸੀ ਹਨੇਰੀ ਹੋਵੇਗੀ ਜੋ ਕਾਲੀ ਤੇ ਬੋਲੀ ਹੋਵੇਗੀ। ਪੁਰਾਣੇ ਸਮੇਂ ਵਿੱਚ ਵੀ ਹਰ ਕੁਦਰਤੀ ਘਟਨਾਕ੍ਰਮ ਦਾ ਨਾਂ ਉਸ ਵੇਲੇ ਦੇ ਵਿਦਵਾਨ ਬਜ਼ੁਰਗ ਐਸਾ ਨਾਂ ਰੱਖਦੇ ਸੀ ਜੋ ਸਾਰੇ ਲੋਕ ਜਲਦੀ ਤੇ ਸੌਖਾ ਸਮਝ ਸਕਣ। ਪੁਰਾਣੇ ਸਮੇਂ 1970-75 ਤੋਂ ਪਹਿਲੋਂ, ਇਸ ਹਨੇਰੀ ਆਉਣ ਤੋਂ ਪਹਿਲੋਂ ਮਈ ਜੂਨ ਮਹੀਨੇ ਕਾਫੀ ਧੁੱਪ ਹੋਣ ਜਾਣ ਦਾ ਕਰਕੇ ਗਰਮੀ ਵੱਧ ਜਾਣ ਨਾਲ ਪਾਰਾ ਵੀ ਉੱਪਰ ਹੋਣ, ਹਵਾ ਵੀ ਹਲਕੀ ਹੋ ਕੇ ਜਦੋਂ ਉੱਪਰ ਚਲੇ ਜਾਂਦੀ ਹੈ ਤਾਂ ਹੁਣ ਤੋਂ ਉਸ ਵੇਲੇ ਦੇ ਬਜ਼ੁਰਗ ਹਿਸਾਬ ਲਾ ਲੈਂਦੇ ਸੀ ਕਿ ਕਾਲੀ ਬੋਲੀ ਹਨੇਰੀ ਜਾਂ ਰੋੜਾਂ ਵਾਲੇ ਛੱਪੜੇ ਉੱਪਰੋਂ ਦੀ ਭਾਵ ਚੱਕਰਵਾਤ ਵਾਲੀ ਬਾਰਿਸ਼, ਦੋਨੋਂ ਵਿੱਚੋਂ ਇਸ ਇੱਕ ਕੁਦਰਤੀ ਘਟਨਾਕ੍ਰਮ ਦਾ ਆਉਣਾ ਯਕੀਨੀ ਹੈ, ਜਿਸ ਕਰਕੇ ਅਸੀਂ ਉਡੀਕ ਸ਼ੁਰੂ ਕਰ ਦਿੰਦੇ ਸੀ। ਥੋੜ੍ਹੇ ਸਮੇਂ ਮਗਰੋਂ ਹਵਾ ਵੀ ਹਲਕੀ ਹੋ ਕੇ ਉੱਪਰ ਉੱਠ ਜਾਣ ਕਰਕੇ ਜੋ ਖਲਾਅ ਖਾਲੀ ਥਾਂ ਬਣ ਜਾਣ ਕਰਕੇ ਉਸ ਨੂੰ ਪੂਰਾ ਕਰਨ ਭਰਨ ਵਾਸਤੇ ਸੱਚਮੁੱਚ ਹੀ ਪੱਛਮੀ ਦਿਸ਼ਾ ਵਿੱਚੋਂ ਗਹਿਰ ਜਿਹੀ ਦਿਖਾਈ ਦਿੰਦੀ, ਜੋ ਦੇਖਦੇ ਹੀ ਦੇਖਦੇ ਸੱਜੇ ਖੱਬੇ ਉੱਪਰ ਆਪਣਾ ਘੇਰਾ ਵਧਾਉਂਦੀ ਹੋਈ, ਸ਼ੂਕਦੀ ਹੋਈ ਨੇੜੇ ਆ ਕੇ ਖੌਰੂ ਪਾਉਂਦੀ ਬਹੁਤ ਤੇਜ਼ ਗਤੀ ਨਾਲ ਚੱਲ ਕੇ ਰੁੱਖਾਂ ਨੂੰ ਭੰਨਦੀ ਸੁੱਟਦੀ ਲੋਕਾਂ ਦੇ ਹਲਕੇ ਸਮਾਨ ਨੂੰ ਆਪਣੇ ਨਾਲ ਅੱਗੇ ਲੈ ਜਾਂਦੀ ਸੀ। ਉਸ ਹਨੇਰੀ ਵਿੱਚ ਤੇਜ਼ ਹੋਣ ਕਰਕੇ ਮਿੱਟੀ ਦੇ ਰੇਤ ਦੇ ਕਣ ਵੀ ਸ਼ਾਮਲ ਹੋਣ ਕਰਕੇ ਉਸ ਦਾ ਰੰਗ ਕਾਲਾ ਹੋ ਜਾਂਦਾ ਸੀ। ਉਸ ਦੀ ਆਵਾਜ਼ ਸ਼ੂਕਦੀ ਹੋਣ ਕਰਕੇ ਵੱਧ ਹੋਣ ਕਰਕੇ ਉਸ ਦੇ ਚੱਲਦਿਆਂ ਵੇਲੇ ਸੁਣਦਾ ਵੀ ਨਾ ਕੁਝ ਹੋਣ ਕਰਕੇ ਉਸ ਨੂੰ ਕਾਲੀ ਬੋਲੀ ਹਨੇਰੀ ਕਿਹਾ ਜਾਂਦਾ ਸੀ। ਚੱਕਰਵਾਤ, ਰੋੜਾਂ ਵਾਲਾ ਛੱਪੜ ਵਾਲੀ ਬਾਰਿਸ਼। ਰੋੜਾਂ ਵਾਲਾ ਛੱਪੜ ਤਿੰਨ ਸ਼ਬਦੀ ਨਾਂ ਸਿਰਫ ਸਾਡੇ ਪਿੰਡ ਕਾਹਲਵਾਂ ਵਾਸਤੇ ਹੀ ਹੈ, ਬਾਕੀ ਸਭ ਵਾਸਤੇ ਇਸ ਬਾਰਿਸ਼ ਦਾ ਨਾਂ ਅਸਲ ਵਿੱਚ ਚੱਕਰਵਾਤ ਬਾਰਿਸ਼ ਹੀ ਹੈ। ਇਹ ਬਾਰਿਸ਼ ਵੀ ਬਹੁਤ ਪੁਰਾਣੇ ਸਮੇਂ ਤੋਂ ਸ਼ੁਰੂ ਹੋਈ ਹੋਵੇਗੀ, ਪਰ ਹੁਣ ਲਗਭਗ ਨਾ ਬਰਾਬਰ ਹੋ ਚੁੱਕੀ ਹੈ। ਮਈ ਜੂਨ ਮਹੀਨੇ ਜਦੋਂ ਮੌਸਮ ਐਸੀ ਹਾਲਤ ਵਿੱਚ ਹੋ ਜਾਂਦਾ ਜਦੋਂ ਹਵਾ ਵੀ ਧੁੱਪ ਨਾਲ ਤਪ ਕੇ ਉੱਪਰ ਉੱਠ ਜਾਂਦੀ ਹੈ ਤੇ ਹੇਠਲਾ ਥਾਂ ਹਵਾ ਤੋਂ ਖਾਲੀ ਹੋ ਜਾਂਦਾ, ਤਾਂ ਅਰਬ ਸਾਗਰ ਤੋਂ ਬਹੁਤ ਸਾਰਾ ਪਾਣੀ ਲੈ ਕੇ ਤੇਜ਼ ਹਵਾ ਉੱਠਦੀ ਜੋ ਕਿਸੇ ਕਾਰਨ ਘੁੰਮਣ ਲੱਗ ਪੈਂਦੀ ਹੈ। ਬਹੁਤ ਤੇਜ਼ ਘੁੰਮਣ ਘੇਰੀ ਵਾਂਗੂ ਘੁੰਮਦੀ ਹੋਈ ਅਤੇ ਬਹੁਤ ਤੇਜ਼ ਗਤੀ ਵਿੱਚ ਬਾਰਿਸ਼ ਕਰਦੀ ਹੋਈ ਬਲੋਚਿਸਤਾਨ, ਸਰਹੱਦੀ ਸੂਬਾ ਤੇ ਪੰਜਾਬ ਵਿੱਚ ਪਾਣੀ ਹੀ ਪਾਣੀ ਵਹਾਉਂਦੀ ਹੋਈ ਅੱਗੇ ਨਿਕਲ ਜਾਂਦੀ ਸੀ।
ਇਸ ਬਾਰਿਸ਼ ਦੀ ਗਤੀ ਇੰਨੀ ਤੇਜ਼ ਹੁੰਦੀ ਸੀ ਕਿ ਪੁਰਾਣੇ ਸਮੇਂ ਵਿੱਚ ਮਾਹੌਲ ਠੀਕ ਹੋਣ ਕਰਕੇ ਸਾਰੇ ਲੋਕ ਗਰਮੀਆਂ ਨੂੰ ਰਾਤ ਵੇਲੇ ਕੋਠਿਆਂ ਦੀਆਂ ਛੱਤਾਂ ਤੇ ਸੌਂਦੇ ਹੁੰਦੇ ਸੀ। ਦਿਨ ਚੜ੍ਹੇ ਤੋਂ ਸਵੇਰੇ ਮੰਜੇ ਤੇ ਬਿਸਤਰੇ ਉੱਥੇ ਹੀ ਛੱਡ ਆਉਂਦੇ ਸੀ। ਹੁੰਮ ਹੋ ਜਾਣ ਵੇਲੇ ਜਦੋਂ ਉੱਤਰ ਪੱਛਮ ਦਿਸ਼ਾ ਵਿੱਚ ਬੱਦਲ ਨਜ਼ਰ ਆਉਂਦਾ ਸੀ ਤਾਂ ਲੋਕ ਬਿਸਤਰੇ ਭਿੱਜ ਜਾਣ ਦੇ ਡਰ ਤੋਂ ਜਦੋਂ ਬਿਸਤਰੇ ਤੇ ਮੰਜੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕਰਦੇ ਤਾਂ ਬਾਰਿਸ਼ ਪਹਿਲੋਂ ਹੀ ਆ ਜਾਂਦੀ ਤੇ ਸਭ ਕੁਝ ਗਿੱਲਾ ਕਰਕੇ ਅੱਗੇ ਨਿਕਲ ਜਾਂਦੀ ਸੀ। ਲੋਕ ਗਿੱਲੇ ਹੋਏ ਬਿਸਤਰਿਆਂ ਨੂੰ ਸੁਕਾਉਣ ਲੱਗ ਪੈਂਦੇ ਸੀ। ਰੋੜਾਂ ਵਾਲਾ ਛੱਪੜ ਕਾਲਮਾ ਪਿੰਡ ਦੇ ਉੱਤਰ ਪੱਛਮੀ ਦਿਸ਼ਾ ਵਿੱਚ ਹੁੰਦਾ ਸੀ, ਜੋ ਮੁਰੱਬੇਬੰਦੀ ਮਗਰੋਂ ਇਸ ਦੀ ਹੋਂਦ ਖਤਮ ਹੋ ਗਈ ਸੀ। ਇਸ ਦਾ ਨਾਂ ਰੋੜਾਂ ਵਾਲਾ ਛੱਪੜ ਪੈਣ ਬਾਰੇ ਇੱਕ ਬਜ਼ੁਰਗ ਅਮਰੂ ਦੇ ਦੱਸਣ ਮੁਤਾਬਕ ਰੋੜਾਂ ਵਾਲੇ ਛੱਪੜ ਦੇ ਆਸ-ਪਾਸ ਸਾਰੀ ਧਰਤੀ ਵਿੱਚ ਰੋੜ ਬਹੁਤ ਸਨ। 1920-25 ਤੋਂ ਪਹਿਲਾਂ ਸੀਮੈਂਟ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਪੱਕੇ ਮਕਾਨਾਂ ਦੀ ਉਮਰ ਵਧਾਉਣ ਵਾਸਤੇ ਇੱਟਾਂ ਦੇ ਵਾਰਾਂ ਨੂੰ ਜੋੜਨ ਵਾਸਤੇ ਚੀਕਣੀ ਮਿੱਟੀ ਦੇ ਗਾਰੇ ਤੋਂ ਕੰਮ ਲੈਂਦੇ ਸੀ। ਮਗਰੋਂ ਉਸ ਦੀ ਮਜ਼ਬੂਤੀ ਹੋਰ ਵਾਸਤੇ ਲੋਕ ਰੋੜਾਂ ਵਾਲੇ ਛੱਪੜ ਵਾਲੇ ਥਾਂ ਤੋਂ ਰੋੜਾਂ ਨਾਲ ਬੋਰੀਆਂ ਭਰ ਕੇ ਗੱਡਿਆਂ ਤੇ ਰੱਖ ਕਿਸੇ ਪਾਣੀ ਵਾਲੇ ਛੱਪੜ ਵਿੱਚ ਰੋੜ ਧੋ ਕੇ ਲੱਗੀ ਮਿੱਟੀ ਉਤਾਰ ਕੇ ਰੋੜਾ ਸੁਕਾ ਕੇ ਫਿਰ ਕੜਾਹੀ ਵਿੱਚ ਪਾ ਕੇ ਅੱਗ ਨਾਲ ਗਰਮ ਕਰਕੇ ਨੇੜੇ ਰੱਖੀਆਂ ਚੱਕੀਆਂ ਵਿੱਚ ਪੀਹ ਕੇ ਬਰੀਕ ਚੂਰਾ ਕਰਕੇ ਫਿਰ ਬੋਰਿਆਂ ਵਿੱਚ ਪਾ ਕੇ ਰੱਖਦੇ। ਪੱਕੀਆਂ ਇੱਟਾਂ ਦੀ ਚਿਣਾਈ ਵੇਲੇ ਇੱਟਾਂ ਦੇ ਵਾਰਾਂ ਨੂੰ ਜੋੜਨ ਵਾਸਤੇ ਚੂਰੇ ਚੂਨੇ ਦੀ ਵਰਤੋਂ ਕਰਦੇ ਸੀ। ਉਸ ਵੇਲੇ ਲੋਕ ਬਹੁਤ ਮਿਹਨਤੀ ਹੁੰਦੇ ਸੀ ਤੇ ਰੋੜਾਂ ਕਰਕੇ ਹੀ ਉਸ ਛੱਪੜ ਦਾ ਨਾਂ ਰੋੜਾਂ ਵਾਲਾ ਛੱਪੜ ਪੈ ਗਿਆ ਸੀ। ਮੇਰੇ ਬਚਪਨ ਵੇਲੇ ਦੀਆਂ ਯਾਦਾਂ ਯਕੀਨ ਨਾਲ ਦੱਸਦੀਆਂ ਨੇ ਕਿ ਪੁਰਾਣੇ ਸਮੇਂ ਵਿੱਚ ਗਰਮੀ ਤੇ ਸਰਦੀ ਮੌਜੂਦਾ ਸਮੇਂ ਨਾਲੋਂ ਬਹੁਤ ਵੱਧ ਪੈਂਦੀ ਸੀ। ਸਬੂਤ ਵਜੋਂ 1950-55 ਈਸਵੀ ਤੋਂ ਪਹਿਲੋਂ ਤੇ ਮਗਰੋਂ ਜਦੋਂ ਟਿਕੀ ਹੋਈ ਦੁਪਹਿਰ ਵੇਲੇ ਗਰਮੀਆਂ ਨੂੰ ਲੂਣ ਨਾਲੋਂ ਵੱਧ ਚੱਲਦੀ ਸੀ, ਉਦੋਂ ਦੁਪਹਿਰ ਵੇਲੇ ਜਦੋਂ ਅਸੀਂ ਰੁੱਖਾਂ ਹੇਠ ਜਾਂ ਕਿਸੇ ਛੱਤ ਹੇਠ ਖੜ੍ਹੇ ਹੋ ਕੇ ਦੂਰ ਦੇਖਦੇ ਤਾਂ ਗਰਮੀ ਦੀਆਂ ਲਹਿਰਾਂ ਤਰੰਗਾਂ ਦੇ ਰੂਪ ਵਿੱਚ ਸਪਸ਼ਟ ਦਿਸਦੀਆਂ ਹੁੰਦੀਆਂ ਸੀ, ਜੋ ਹੁਣ ਨਹੀਂ ਹੈ। ਹੁਣ ਕਾਹੀ ਬੂਟੀ ਇੱਥੇ ਤਾਂ ਹੈ ਪਰ ਬਾਹਰ ਖਤਮ ਹੋ ਚੁੱਕੀ ਹੈ। ਪਰ ਪੁਰਾਣੇ ਸਮੇਂ ਵੇਲੇ ਗਰਮੀਆਂ ਨੂੰ ਦੂਰ ਖੇਤਾਂ ਵਿੱਚੋਂ ਜਦੋਂ ਅਸੀਂ ਰੇਤ ਦੇ ਵਿੱਚ ਹੇਠੋਂ ਦੀ ਦੂਰ ਤੱਕ ਕਾਹੀ ਦੀ ਲਗਰ ਨੂੰ ਉੱਪਰ ਖਿੱਚਦੇ ਤਾਂ ਪੁੱਟਦੇ ਤਾਂ ਕਾਹੀ ਦੀ ਲਗਰ ਨਾਲ ਗਿੱਲੀ ਜਿਹੀ ਡਲੀ ਲੱਗੀ ਨੂੰ ਹੱਥ ਨਾਲ ਉਤਾਰ ਕੇ ਮੂੰਹ ਵਿੱਚ ਪਾਉਂਦੇ ਤਾਂ ਉਹ ਬਹੁਤ ਮਿੱਠੀ ਲੱਗਦੀ ਸੀ। ਅਸਲ ਵਿੱਚ ਕਾਹੀ ਬੂਟੀ ਕਮਾਦ ਦੀ ਨਸਲ ਵਿੱਚੋਂ ਹੋਣ ਕਰਕੇ ਇਸ ਦਾ ਰਸ ਵੀ ਕਮਾਦ ਦੇ ਰਸ ਵਾਂਗੂ ਮਿੱਠਾ ਹੁੰਦਾ ਹੈ। ਇਹ ਬਰੀਕ ਹੋਣ ਕਰਕੇ ਫਸਲ ਨਹੀਂ ਬਣ ਸਕੀ, ਪਰ ਕਮਾਦ ਮੋਟਾ ਹੋਣ ਕਰਕੇ ਫਸਲ ਬਣ ਚੁੱਕਿਆ। ਇਸ ਕਰਕੇ ਗਰਮੀਆਂ ਨੂੰ ਜਦੋਂ ਜ਼ਿਆਦਾ ਗਰਮੀ ਨਾਲ ਰੇਤ ਬਹੁਤ ਤਪ ਜਾਂਦੀ, ਕਾਹੀ ਦਾ ਰਸ ਤਪੀ ਹੋਈ ਰੇਤ ਨਾਲ ਜਿਵੇਂ ਗੰਨੇ ਦੇ ਰਸ ਨੂੰ ਕੜਾਹੇ ਵਿੱਚ ਪਾ ਕੇ ਗਰਮ ਕਰਕੇ ਗੁੜ ਦਾ ਰੂਪ ਦਿੱਤਾ ਜਾਂਦਾ, ਇਸੇ ਤਰ੍ਹਾਂ ਇਸ ਦਾ ਰਸ ਤਪ ਕੇ ਗੁੜ ਬਣ ਕੇ ਲਗਰ ਦੇ ਨਾਲ ਹੀ ਲੱਗ ਜਾਂਦਾ ਸੀ। ਪਰ ਹੁਣ ਗਰਮੀ ਘੱਟ ਤੇ ਤਾਪਮਾਨ ਉਹਨਾਂ ਦਿਨਾਂ ਨਾਲੋਂ ਘੱਟ ਹੋਣ ਕਰਕੇ ਕਾਹੀ ਦੇ ਰਸ ਦਾ ਗੁੜ ਨਹੀਂ ਬਣਦਾ। ਸਰਦੀਆਂ ਨੂੰ ਵੀ ਪਹਿਲੋਂ ਹੁਣ ਨਾਲੋਂ ਵੱਧ ਸਰਦੀ ਹੁੰਦੀ ਸੀ। ਸਬੂਤ ਹੈ, ਪੁਰਾਣੇ ਸਮੇਂ ਵੇਲੇ ਕਈ ਵਾਰ ਸਰਦੀਆਂ ਨੂੰ ਜ਼ਿਆਦਾ ਠੰਡ ਪੈਣ ਕਰਕੇ ਛੱਪੜਾਂ ਦਾ ਪਾਣੀ ਵੀ ਜੰਮ ਜਾਂਦਾ ਸੁਣਿਆ ਸੀ ਤੇ ਖੜ੍ਹੇ ਖੂਹਾਂ ਦੀਆਂ ਉੱਪਰਲੀਆਂ ਲੋਹੇ ਦੀਆਂ ਟਿੰਡਾਂ ਵਿਚਲਾ ਪਾਣੀ ਜੰਮ ਗਿਆ ਸੁਣਿਆ ਸੀ। 1935-36 ਵੇਲੇ ਜਦੋਂ ਅਸੀਂ ਬਹੁਤ ਛੋਟੀ ਉਮਰ ਦੇ ਸੀ, ਸਾਡੇ ਘਰਾਂ ਵਿੱਚੋਂ ਲੱਗਦੀਆਂ ਵੱਡੀਆਂ ਭੈਣਾਂ ਸ਼ਾਮ ਨੂੰ ਬਾਟੀਆਂ ਥਾਲੀਆਂ ਵਿੱਚ ਪਾਣੀ ਪਾ ਕੇ ਉਸ ਵਿੱਚ ਦੁੱਧ ਤੇ ਖੰਡ ਮਿਲਾ ਕੇ ਸਾਡੇ ਪੱਕੇ ਘਰ ਦੇ ਬਨੇਰੇ ਤੇ ਰੱਖ ਸਵੇਰੇ ਸਵਖਤੇ ਕੁਲਫੀ ਵਾਂਗੂ ਜੰਮੇ ਹੋਏ ਮਿੱਠੇ ਪਾਣੀ ਦੇ ਟੁਕੜੇ ਬਣਾ ਕੇ ਵੰਡ ਦਿੰਦੀਆਂ ਸੀ। ਪਰ ਅੱਜ ਕੱਲ੍ਹ ਪਾਣੀ ਦਾ ਇਸ ਤਰ੍ਹਾਂ ਜੰਮ ਜਾਣਾ ਸੁਣਨ ਵਿੱਚ ਨਹੀਂ ਆਇਆ। ਵਾਵਰੋਲੇ। ਪੁਰਾਣੇ ਸਮੇਂ ਵੇਲੇ ਗਰਮੀਆਂ ਨੂੰ ਹਰ ਸਾਲ ਅਪ੍ਰੈਲ, ਮਈ, ਜੂਨ ਤੇ ਜੁਲਾਈ ਨੂੰ ਵਾਵਰੋਲੇ ਦੇਖਣ ਨੂੰ ਮਿਲ ਜਾਂਦੇ ਸੀ, ਪਰ ਹੁਣ ਇਹ ਨਾ ਦੇ ਬਰਾਬਰ ਨੇ। ਵਾਵਰੋਲਾ ਚਲਦੀ ਸੂਰਤ ਵਿੱਚ ਹਵਾ ਦੀ ਇੱਕ ਗੰਢ ਹੁੰਦੀ ਹੈ, ਜੋ ਦੇਖਣ ਨੂੰ ਹੇਠੋਂ ਨੋਕਦਾਰ ਤੇ ਉੱਪਰ ਨੂੰ ਜਾਂਦੀ ਖੁੱਲ੍ਹਦੀ ਘੇਰਾ ਵਧਾਉਂਦੀ ਹੋਈ ਘੁੰਮਦੀ ਘੁੰਮਦੀ ਅਗਾਂਹ ਤੁਰੀ ਜਾਂਦੀ ਹੈ। ਜਿੱਥੋਂ ਇਹ ਹਵਾ ਦੀ ਗੰਢ ਲੰਘਦੀ ਹੈ ਤਾਂ ਘੁੰਮਣ ਦੇ ਬਲ ਨਾਲ ਹਰ ਹਲਕੀ ਚੀਜ਼ ਨੂੰ ਆਪਣੇ ਨਾਲ ਮਿਲਾ ਕੇ ਉੱਪਰ ਵੀ ਲੈ ਜਾਂਦੀ ਹੈ। ਹਲਕੀ ਚੀਜ਼ ਉੱਪਰ ਜਾ ਕੇ ਜਦੋਂ ਇਸ ਦੇ ਘੇਰੇ ਦੇ ਬਾਹਰ ਵਾਲੇ ਪਾਸੇ ਹੋ ਜਾਂਦੀ ਹੈ, ਉੱਥੇ ਇਸ ਦਾ ਬਲ ਘੱਟ ਹੋਣ ਕਰਕੇ ਉਹੀ ਹਲਕੀ ਚੀਜ਼ ਵਸਤੂ ਉੱਪਰੋਂ ਹੇਠਾਂ ਧਰਤੀ ਤੇ ਡਿੱਗ ਜਾਂਦੀ ਹੈ। ਵਾਵਰੋਲਾ ਵੀ ਚੱਕਰਵਾਤ ਦਾ ਘੁੰਮਣ ਵਾਲਾ ਬਹੁਤ ਹੀ ਛੋਟੀ ਸ਼ਕਲ ਹੈ, ਜੋ ਕਿਸੇ ਕਾਰਨ ਘੁੰਮਣ ਲੱਗ ਪੈਂਦਾ ਹੈ। ਤਾਂਤਰਿਕ ਵਾਵਰੋਲੇ ਦਾ ਸੰਬੰਧ ਬਾਹਰਲੀਆਂ ਸ਼ੈਆਂ, ਭੂਤਾਂ, ਚੁੜੇਲਾਂ ਨਾਲ ਜੋੜ ਦਿੰਦੇ ਨੇ, ਜੋ ਕਿ ਬਿਲਕੁਲ ਹੀ ਝੂਠ ਹੈ। ਵਾਵਰੋਲਾ ਸਿਰਫ ਘੁੰਮਣ ਵਾਲੀ ਤੁਰੀ ਜਾਂਦੀ ਹਵਾ ਦੀ ਇੱਕ ਗੰਢ ਹੁੰਦੀ ਹੈ। ਕਈ ਵਾਵਰੋਲੇ ਬਹੁਤ ਉੱਚੇ ਚਲੇ ਜਾਣ ਕਰਕੇ ਬੋਦੀ ਵਾਲੇ ਵਾਵਰੋਲੇ ਅਖਵਾਉਂਦੇ ਨੇ। ਪੁਰਾਣੇ ਸਮੇਂ ਵੇਲੇ ਨਵੀਆਂ ਵਿਗਿਆਨਕ ਕਾਢਾਂ ਦਾ ਸਮਾਜ ਵਿੱਚ ਪਹਿਲੀ ਵਾਰ ਆਉਣਾ। ਰੇਲਵੇ ਲਾਈਨ ਤਾਂ ਪਹਿਲੋਂ ਹੀ ਵਿਛੀ ਹੋਈ ਹੋਣ ਕਰਕੇ ਰੇਲ ਗੱਡੀ ਵੀ ਚੱਲ ਰਹੀ ਸੀ। ਇਸੇ ਤਰ੍ਹਾਂ ਸ਼ਹਿਰ ਤੋਂ ਸ਼ਹਿਰ ਤੱਕ ਸੜਕ ਬਣ ਜਾਣ ਕਰਕੇ ਭਾਫ ਵਾਲੇ ਇੰਜਣ ਵਾਲੀਆਂ ਬੱਸਾਂ ਵੀ ਚੱਲਦੀਆਂ ਸੀ। ਬੱਸ ਦੇ ਪਿਛਲੇ ਪਾਸੇ ਅੱਗ ਦੀ ਭੱਠੀ ਚੁੱਲ੍ਹਾ ਹੁੰਦਾ ਸੀ। ਉਸ ਵਿੱਚ ਬੱਸ ਉੱਪਰ ਰੱਖਿਆ ਬਾਲਣ ਬਾਲ ਕੇ ਬਣਦੀ ਭਾਫ ਪਾਈਪ ਦੇ ਰਸਤੇ ਅੱਗੇ ਫਿੱਟ ਕੀਤੇ ਜਾਣ ਵਾਲੇ ਇੰਜਣ ਤੱਕ ਪਹੁੰਚਦੀ ਸੀ, ਜਿਸ ਨਾਲ ਇੰਜਣ ਚੱਲ ਪੈਂਦਾ ਸੀ। ਬੱਸਾਂ ਦੇ ਚੱਲਣ ਤੁਰਨ ਦਾ ਸਮਾਂ ਬੱਸ ਸਵਾਰੀਆਂ ਨਾਲ ਭਰਨ ਜਾਂ ਲੋਡ ਪੂਰੀ ਹੋਣ ਕਰਕੇ ਹੀ ਬੱਸ ਤੁਰਦੀ ਸੀ। ਉਸ ਵੇਲੇ ਪੇਂਡੂ ਲੋਕ ਬਹੁਤ ਖੁਸ਼ ਤੇ ਹੈਰਾਨ ਹੋਏ ਜਦੋਂ ਪਿੰਡਾਂ ਵਿੱਚ ਪਹਿਲੀ ਵਾਰ ਸਾਈਕਲ, ਰੇਡੀਓ, ਟਾਈਮ ਪੀਸ, ਘੜੀਆਂ, ਗ੍ਰਾਮੋਫੋਨ, ਤਵਿਆਂ ਵਾਲੀਆਂ ਮਸ਼ੀਨਾਂ, ਸਿਲਾਈ ਤੇ ਪੱਠੇ ਕੁਤਰਨ ਵਾਲੀ ਮਸ਼ੀਨ ਦੇਖੀ। ਭੋਲੇ ਭਾਲੇ ਲੋਕ ਰੇਡੀਓ ਤੇ ਟਾਈਮ ਪੀਸ ਨੂੰ ਪੁੱਠਾ ਸਿੱਧਾ ਕਰਕੇ ਵਿੱਚ ਬੈਠਾ ਬੰਦਾ ਦੇਖਣ ਵਾਸਤੇ ਖੋਲ੍ਹ ਵੀ ਲੈਂਦੇ ਤੇ ਰੇਡੀਓ ਵਿੱਚ ਸੋਹਣੀ ਆਵਾਜ਼ ਨਾਲ ਗੀਤ ਗਾਉਣ ਵਾਲਾ ਗਾਇਕ ਸਹਿਗਲ ਨਾ ਦਿਸਣ ਤੋਂ ਮਗਰੋਂ ਉਦਾਸ ਹੋ ਜਾਂਦੇ। ਪਿੰਡਾਂ ਵਿੱਚ ਬਿਜਲੀ ਤਾਂ 1973-74 ਨੂੰ ਆਈ ਸੀ। ਬਾਕੀ ਅਗਲੇ ਚੌਥੇ ਅਧਿਆਇ ਵਿੱਚ।